ਆ ਦੇਖੋ ਜੀ ਸੰਸਰ ਇਹ ਤਰਕਾਟੀਆਂ ਵਾਲਾ ਸੰਸਰ ਆ ਆ ਮੇਕੋ ਵੱਡੇ ਵੱਡੇ ਹੌਰਨ ਐ ਇੱਕ ਇਧਰ ਐ ਇੱਕ ਇਧਰ ਪਿੱਛੇ ਬੰਗਾੜਦੇ ਨੇ ਇਹਦੇ ਪਿੱਛੇ ਮਗਰਾੜ ਨਹੀਂ ਦੇਖੋ ਪਿੱਛੇ ਬਾਏ ਦੇ ਚ ਨੰਬਰ ਪਲੇਟ ਆ ਅਸੀਂ ਕਿਵੇਂ ਦੱਸ ਸਕਦੇ ਹਾਂ ਕਿ ਇਸ ਮੋਟਰਸਾਈਕਲ ਦੇ ਮਾਲਕ ਕੌਣ ਆ ਇਹ ਮੋਟਰਸਾਈਕਲ ਇਹਦੇ ਵੀ ਪਿੱਛੇ ਨੰਬਰ ਪਲੇਟ ਐ ਨੰਬਰ ਪਲੇਟ ਪਿੱਛੇ ਨਹੀਂ ਥੀ ਅੱਕੇ ਮਗਰਾਟ ਹੈ ਨੀਗਾ ਇੱਕ ਯੁਵਾ ਪੀੜੀ ਨੇ ਇਹ ਰਿਵਾਜ ਬਣਾਇਆ ਇੱਕ ਫੈਸ਼ਨ ਬਣਾਇਆ ਕਿ ਅਸੀਂ ਜਿਹੜੇ ਮੋਟਰਸਾਈਕਲ ਆ ਤੇ ਲੰਡਾ ਟਾਈਪ ਕਰਕੇ ਚਲਾਉਨੇ ਆ ਜੋ ਕਿ ਇਹ ਸਿੱਧੇ ਤੌਰ ਤੇ ਟ੍ਰੈਕ ਰੂਲਾਂ ਦੀ ਜਿਹੜੀ ਆ ਹਾਈਰੇਸ਼ਨ ਆ ਅਸੀਂ ਇਹ ਸਮਝਿਆ ਕਿ ਜਿਹੜੀ ਸਿੱਧੀ ਯੁਵਾ ਪੀੜੀ ਹੈ ਜਿਹਨੂੰ ਇਸ ਟਾਈਮ ਪੰਜਾਬ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ ਕਿ ਪੰਜਾਬ ਪੁਲਿਸ ਦਾ ਸਾਥ ਨਹੀਂ ਦੇ ਰੇ ਉਹ ਜਿਹੜੇ ਰੂਲ ਆ ਉਹਨਾਂ ਦੀ ਜਿਹੜੀ ਹੈ ਜਿਹੜੀਆਂ ਸ਼ੱਕੇ ਦੇ ਤੱਕ ਉਹਨਾਂ ਨੂੰ ਟੰਗਿਆ ਨਹੀਂ ਬਿਲਕੁਲ ਇਹਦੀ ਕੋਈ ਪਰਵਾਹ ਨਹੀਂ ਨਹੀਂ ਕਰਦੇ ਆ ਬੱਚਿਓ ਤੁਸੀਂ ਜਿਹੜੇ ਨੰਦਪੁਰ ਸਾਹਿਬ ਮੱਤਾਂ ਦੇਖ ਕੇ ਚੱਲੇ ਹੋ ਆ ਸਬਕ ਤੇ ਕੋ ਜਾ ਕੇ ਤੁਸੀਂ ਜਿਹੜੇ ਸਾਡੇ ਅੱਗੇ ਵੱਡੇ ਬੱਚੇ ਹੋਣਗੇ ਜਿਹੜੇ ਛੋਟੇ ਬੱਚੇ ਆ ਉਹ ਕੱਲ ਨੂੰ ਵੱਡੇ ਹੋਣਗੇ ਉਹ ਸਾਡੇ ਕੋਲੋਂ ਕੀ ਸਿੱਖਣਗੇ ਉਹਦੇ ਇਹ ਕਰਨਗੇ ਕਿ ਜਿਹੜੇ ਸਾਡੇ ਵੱਡੇ ਸੀਗੇ ਉਹ ਲੰਡੇ ਮੋਟਰਸਾਈਕਲਾਂ ਤੇ ਟੱਕੜੇ ਵਾਲੀ ਮੋਟਰਸਾਈਕਲਾਂ ਤੇ ਜਾਂਦੇ ਸੀਗੇ ਅਸੀਂ ਵੀ ਉੱਥੇ ਜਾਵਾਂਗੇ ਧੰਨ ਤੁਹਾਨੂੰ ਆਪਣੀ ਗੱਪੀ ਦਾ ਸਾਥ ਹੈਗਾ ਸਾਰੇ ਸੁਣੋ ਓਤੀ ਬੋਲ ਸਾਰੇ ਹਾਕਾ ਤੂੰ ਕਰੋਗੇ ਪ੍ਰੋਮਿਸ ਕਰੋ ਇੱਕ ਵਾਰੀ ਨਾ ਤੇ ਨਾ ਅਗਰ ਤੁਸੀਂ ਸਾਰੇ ਇਸ ਤਰ੍ਹਾਂ ਕਰੋਗੇ ਤਾਂ ਮੈਂ ਸੱਜੂਗਾ ਕਿ ਤੁਸੀਂ ਕੋਈ ਵਧੀਆ ਬੱਚੇ ਨਹੀਂ ਓਤੀ ਬੋਲ ਸਾਰੇ ਤੇ ਪਰਿਵਾਰੀ ਤੇ ਹੋ ਜੀ ਤੇ ਜੋ ਇੱਕ ਵਾਰੀ ਜਾ